ਚੇਅਰਮੈਨ ਸ਼ੇਰਗਿੱਲ ਮੁਰਦਾਬਾਦ, ਚੇਅਰਮੈਨ ਸ਼ੇਰਗਿੱਲ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਕੈਟਲ ਫੀਡ ਪਲਾਂਟ ਘਣੀਏ ਕੇ ਬਾਂਗਰ ਆਊਟਸੋਰਸ ਮੁਲਾਜ਼ਮ ਯੂਨੀਅਨ ਦਾ ਪ੍ਰਧਾਨ। ਅੱਜ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਵੇਰਕਾ ਦੇ ਅਦਾਰੇ ਨੇ, ਜਿੰਨੇ ਵੀ ਪਲਾਂਟ ਨੇ ਹਰ ਜ਼ਿਲ੍ਹੇ ਦੇ ਵਿੱਚ, ਉੱਥੇ ਅੱਜ ਆਊਟਸੋਰਸ ਮੁਲਾਜ਼ਮਾਂ ਵੱਲੋਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਉਣ ਵਾਸਤੇ ਅੱਜ ਧਰਨਾ ਪ੍ਰਦਰਸ਼ਨ ਤਿੰਨ ਦਿਨ ਦਾ ਜਿਹੜਾ ਉਲੀਕਿਆ ਵਾ, ਛੇ, ਸੱਤ ਤੇ ਅੱਠ, ਤਿੰਨ ਦਿਨ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਉਹਦੇ ਤਹਿਤ ਅੱਜ ਘਣੀਏ ਕੇ ਬਾਂਗਰ ਪਲਾਂਟ ਦੇ ਵਿੱਚ ਵੀ ਸੌ ਪਰਸੈਂਟ ਗਿਣਤੀ ਦੇ ਨਾਲ ਆਊਟਸੋਰਸ ਵਰਕਰਾਂ ਨੇ ਹਾਜ਼ਰੀ ਭਰੀ। ਸਭ ਤੋਂ ਪਹਿਲੀ ਮੰਗ ਹੀ ਸਾਡੀ ਕਿ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ ਤੇ ਵਿਭਾਗ ਵਿਭਾਗਾਂ ਦੇ ਵਿੱਚ ਸ਼ਾਮਲ ਕੀਤੇ ਜਾਣ ਵਰਕਰ ਜਿੰਨੇ ਵੀ ਆਊਟਸੋਰਸ ਤੇ ਕੰਮ ਕਰ ਰਹੇ ਆ। ਦੂਸਰੀ ਸਾਡੀ ਮੰਗ ਸੀਗੀ ਜਿਹੜੀਆਂ ਸਾਡੀਆਂ ਈਐਸਆਰ ਬਣਾਈ ਹੈ ਜੀ, ਇੱਕ ਦੋ ਹਜ਼ਾਰ ਤੇਈ ਨਵੇਂ ਰੂਲ ਬਣਾ ਦਿੱਤੇ ਮਿਲਕ ਫੈਡ ਦੇ ਵਿੱਚ, ਪੁਰਾਣੇ ਰੂਲਾਂ ਨੂੰ ਖਤਮ ਕਰਕੇ ਉਹਦੇ ਵਿੱਚ ਨਾ ਸਾਡੀਆਂ ਡਰਾਈਵਰ, ਮਾਲੀ, ਸਿਕਿਉਰਿਟੀ ਤੇ ਸਲੀਪਰਾਂ ਦੀਆਂ ਤੇ ਸੀਮਨ ਬੈਂਕ ਦੀਆਂ ਪੋਸਟਾਂ ਸਾਡੀਆਂ ਖਤਮ ਕਰ ਦਿੱਤੀਆਂ ਗਈਆਂ ਨੇ। ਉਸ ਪੋਸਟਾਂ ਨੂੰ ਵੀ ਮੁੜ ਬਹਾਲ ਕਰਾਉਣ ਵਾਸਤੇ ਅੱਜ ਦਾ ਜਿਹੜਾ ਧਰਨਾ ਉਲੀਕਿਆ ਗਿਆ ਵਾ। ਤੀਸਰੀ ਮੰਗ ਸਾਡੀ ਘੱਟ ਸਾਡੇ ਘੱਟ ਪੜ੍ਹੇ ਲਿਖਿਆਂ ਨੂੰ ਤਰੱਕੀ ਦਿੱਤੀ ਜਾਵੇ। ਜਿਹੜੇ ਬੰਦੇ ਆਪਰੇਟਰ ਕੰਮ ਕਰ ਰਹੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ, ਉਹਨੂੰ ਸਾਨੂੰ ਤਰੱਕੀ ਦਿੱਤੀ ਜਾਵੇ। ਮੈਨੇਜਮੈਂਟ ਦੇ ਨਾਲ ਮੀਟਿੰਗਾਂ ਹੋਣ ਤੋਂ ਬਾਅਦ ਮੈਨੇਜਮੈਂਟ ਵੱਲੋਂ ਰਿਸਪੌਂਸ ਜਿਹੜਾ ਜ਼ੀਰੋ ਸੀਗਾ ਤੇ ਮਿਲਕ ਫੈਡ ਐਮਡੀ ਰਾਹੁਲ ਗੁਪਤਾ, ਸ਼੍ਰੀ ਰਾਹੁਲ ਗੁਪਤਾ ਜੀ ਵੱਲੋਂ ਸਾਨੂੰ ਸ਼ਰੇਆਮ ਧਮਕੀ ਦਿੱਤੀ ਗਈ ਆ ਕਿ ਜੋ ਵੀ ਤੁਸੀਂ ਧਰਨਾ ਲਾਓਗੇ ਤੇ ਤੁਹਾਡੇ ਤੇ ਕਰਾਵਾਂਗੇ ਪਰਚੇ ਤੇ ਤੁਹਾਨੂੰ ਸੁੱਟਾਂਗੇ ਜੇਲ੍ਹਾਂ ਦੇ ਵਿੱਚ। ਯੂਨੀਅਨ ਨੇ ਫੈਸਲਾ ਕੀਤਾ ਕਿ ਆਪਾਂ ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੀ ਰਾਏ ਲਈਏ, ਕਿਸਾਨ ਜਥੇਬੰਦੀਆਂ ਦਾ ਵੀ ਸਾਨੂੰ ਸਹਿਯੋਗ ਲਈਏ। ਫਿਰ ਐਸਕੇਐਮ ਦੀ ਸਮੁੱਚੀ ਕਿਸਾਨ ਜਥੇਬੰਦੀਆਂ ਦੇ ਨਾਲ ਆਪਾਂ ਮੰਗ ਪੱਤਰ ਦਿੱਤੇ, ਸਾਡੇ ਵਿੱਚ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਨੇ। ਤੇ ਜਿਹੜੀ ਸਾਡੀ ਆਊਟਸੋਰਸ ਦੀ ਗਿਣਤੀ ਆ, ਪਲਾਂਟ ਦੇ ਅੰਦਰ ਹੀ ਗੱਡੀਆਂ ਵੀ ਖਲੋਤੀਆਂ ਨੇ, ਸਾਡੇ ਡਰਾਈਵਰ ਵੀ ਕੋਈ ਗੱਡੀ ਲੈ ਕੇ ਨਹੀਂ ਗਏ ਆਪਣੀਆਂ ਪੋਸਟਾਂ ਨੂੰ ਬਹਾਲ ਕਰਾਉਣ ਵਾਸਤੇ, ਉਹਨਾਂ ਨੇ ਗੱਡੀਆਂ ਵੀ ਬਾਹਰ ਹੀ ਖਿਲਾਰ ਦਿੱਤੀਆਂ ਨੇ। ਤੇ ਚੇਅਰਮੈਨ ਸਾਹਿਬ ਨੇ ਪਟਿਆਲੇ ਪ੍ਰੈਸ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੈਂ ਛੇ ਹਜ਼ਾਰ ਵੈਕੈਂਸੀ ਕੱਢ ਰਿਹਾ ਵਾਂ। ਬਕਾਇਦਾ ਅਸੀਂ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਕਿ ਤੁਸੀਂ ਠੇਕੇਦਾਰੀ ਸਿਸਟਮ ਨੂੰ ਖਤਮ ਕਰੋ, ਨਹੀਂ ਤਾਂ ਆਪਾਂ ਛੇ ਤਰੀਕ ਤੋਂ ਧਰਨੇ ਤੇ ਜਾ ਰਹੇ ਹਾਂ। ਧਰਨੇ ਦਾ ਮੰਗ ਪੱਤਰ ਲੈਣ ਦੇ ਬਾਵਜੂਦ ਵੀ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਨੇ ਬਿਆਨ ਦਿੱਤਾ ਕਿ ਮੈਂ ਛੇ ਹਜ਼ਾਰ ਪੋਸਟ ਪੋਸਟਾਂ ਕੱਢ ਰਿਹਾ ਵਾਂ ਮਿਲਕ ਫੈਡ ਦੇ ਵਿੱਚ, ਸਾਡੀ ਸਰਕਾਰ ਕੱਢ ਰਹੀ ਆ।
ਮਨਾਉਣ ਵਾਸਤੇ
ਤੇ ਸਾਡਾ ਜਿਹੜਾ ਪੰਜ ਹਜ਼ਾਰ ਆਊਟਸੋਰਸ ਵਰਕਰ ਆ, ਉਹ ਕਿੱਥੇ ਜਾਊਗਾ ਜੇ ਛੇ ਹਜ਼ਾਰ ਬੰਦਾ ਆ ਜਾਊਗਾ? ਅਸੀਂ ਉਹਨਾਂ ਨੂੰ ਕਿਹਾ ਕਿ ਸਾਡਾ ਜਿਹੜਾ ਪੰਜ ਹਜ਼ਾਰ ਬੰਦਾ ਵਾ, ਉਹਨਾਂ ਨੂੰ ਐਡਜਸਟ ਕਰੋ ਤੇ ਮੁੜ ਕੇ ਰਹਿੰਦੀਆਂ ਅਸਾਮੀਆਂ ਦੇ ਉੱਤੇ ਤੁਸੀਂ ਆਪਣੀਆਂ ਜਿਹੜੀਆਂ ਪੋਸਟਾਂ ਕੱਢ ਲਓ। ਪਰ ਮੈਨੇਜਮੈਂਟ ਵੱਲੋਂ ਜੂੰ ਨਹੀਂ ਸਰਕ ਰਹੀ ਸਿਰ ਦੇ ਉੱਤੋਂ ਕਿ ਉਹਨਾਂ ਦੀ ਇੱਕੋ ਹੀ ਲੈਂਗੁਏਜ ਆ ਕਿ ਇਹ ਸਾਡੇ ਬੰਦੇ ਨਹੀਂ ਆ। ਤੇ ਅੱਜ ਮੈਨੇਜਮੈਂਟ ਵੀ ਜੋਰਾਂ ਸ਼ੋਰਾਂ ਤੇ ਚੱਲਣ ਡਿਆ ਕੰਮ। ਸਾਨੂੰ ਵੀ ਅੰਦਰੋਂ ਫੋਨ ਆ ਰਿਹਾ ਕਿ ਥੋੜੇ ਜਿਹੇ ਬੰਦੇ ਦੇ ਦਿਓ, ਪਰ ਤੁਸੀਂ ਦੇਖ ਸਕਦੇ ਜੇ ਗੱਡੀਆਂ ਵੀ ਖਲੋਤੀਆਂ ਨੇ ਤੇ ਬੰਦੇ ਵੀ ਸਾਰੇ ਆ ਬੈਠੇ ਜੇ। ਆਪਾਂ ਆਊਟਸੋਰਸ ਬੰਦਾ ਸਾਡਾ ਕੋਈ ਵੀ ਅੰਦਰ ਜਾ ਕੇ ਕੰਮ ਨਹੀਂ ਚਲਾ ਰਿਹਾ। ਇਹ ਬੰਦੇ ਲੜਦੇ ਸੰਘਰਸ਼ ਵਾਲੇ ਨੇ। ਇਹਨਾਂ ਨੇ ਜੋ ਵੀ ਅੱਜ ਤੱਕ ਖਰੀਦਿਆ ਵਾ, ਜੋ ਵੀ ਲਿਆ ਵਾ, ਇਹ ਸੰਘਰਸ਼ ਕਰਕੇ ਹੀ ਲਿਆ ਵਾ। ਤੇ ਮੈਂ ਹੋਰ ਵੀ ਬੇਨਤੀ ਕਰ ਰਿਹਾ ਵਾਂ, ਜੋ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਇੱਕ ਬਿਆਨ ਜਾਰੀ ਕੀਤਾ ਸੀਗਾ ਕਿ ਮੈਂ ਆਊਟਸੋਰਸ ਦਾ ਹੱਲ ਕਰ ਦਿੱਤਾ ਗਿਆ ਵਾ, ਆਊਟਸੋਰਸ ਤੇ ਮੈਂ ਕੋਈ ਬੰਦਾ ਨਹੀਂ ਰਹਿਣ ਦੇਵਾਂਗਾ, ਇਹਨਾਂ ਨੂੰ ਮੈਂ ਸਿੱਧਾ ਹੀ ਵਿਭਾਗਾਂ ਦੇ ਥਰੂ ਰੱਖਾਂਗਾ। ਪਰ ਉਸ ਗੱਲ ਨੂੰ ਅੱਜ ਸਰਕਾਰ ਬਣੀ ਨੂੰ ਚਾਰ ਸਾਲ ਹੋ ਗਏ ਆ, ਪਰ ਮੁੱਖ ਮੰਤਰੀ ਦੇ ਸਿਰ ਤੋਂ ਵੀ ਜੂੰ ਨਹੀਂ ਸਰਕ ਰਹੀ। ਪੰਜਾਬ ਸਰਕਾਰ ਵੀ ਇਹ ਚੌਂ ਸਾਲਾਂ ਦੇ ਵਿੱਚ ਆਊਟਸੋਰਸ ਵਰਕਰਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਕਰ ਸਕੀ। ਤੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਪਿਛਲੇ ਦਿਨਾਂ ਦੌਰਾਨ ਵੀ ਮੀਡੀਆ ਦੇ ਥਰੂ ਵੀ ਆਪ ਸਭ ਨੂੰ ਪਤਾ ਹੀ ਆ ਕਿ ਪੰਜਾਬ ਸਰਕਾਰ ਦੇ ਖਿਲਾਫ ਮੁੱਖ ਮੰਤਰੀ ਦਾ ਕੋਠੀ ਦਾ ਘਿਰਾਓ ਸੰਗਰੂਰ ਵਿਖੇ ਵੀ ਭਾਰੀ ਗਿਣਤੀ ਦੇ ਨਾਲ ਕੀਤਾ ਗਿਆ ਸੀ, ਪਰ ਮੁੱਖ ਮੰਤਰੀ ਵੱਲੋਂ ਮੀਟਿੰਗ ਦਾ ਟਾਈਮ ਦੇ ਦਿੱਤਾ ਗਿਆ। ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵਾਂ, ਮੁੱਖ ਮੰਤਰੀ ਪੰਜਾਬ ਵੱਲੋਂ ਦੁਬਾਰਾ ਮੀਟਿੰਗ ਨਹੀਂ, ਉਹ ਵਾਰੀ ਜਿਹੜੀ ਮੀਟਿੰਗ ਦਿੱਤੀ ਉਹ ਕਰਨੀ ਫੇਰ ਨਹੀਂ ਹੈਗੀ। ਮੀਟਿੰਗ ਤੋਂ ਹਰ ਮੀਟਿੰਗ ਤੋਂ ਭੱਜਦਾ ਵਾ ਮੁੱਖ ਮੰਤਰੀ ਪੰਜਾਬ, ਨਾ ਹੀ ਉਹਨੇ ਕੋਈ ਆਊਟਸੋਰਸ ਮਸਲਿਆਂ ਦਾ ਠੇਕੇਦਾਰੀ ਸਿਸਟਮ ਨੂੰ ਖਤਮ ਕਰਨਾ ਵਾ। ਵੱਡੇ ਵੱਡੇ ਦਾਅਵੇ ਕਰੀ ਜਾਂਦਾ ਕਿ ਮੈਂ ਆਹ ਕਰਤਾ, ਮੈਂ ਉਹ ਕਰਤਾ, ਕੀਤਾ ਉਹਨੇ ਅਜੇ ਤੱਕ ਕੁਛ ਨਹੀਂ ਜੇ। ਪਿੱਛੇ ਜਿਹੇ ਵੀ ਉਹਨੇ ਕਿਹਾ ਮੈਂ ਆਹ ਮਹਿਕਮਾ ਪੱਕਾ ਕਰਤਾ, ਮੈਂ ਉਹ ਕਰਤਾ, ਕੀਤਾ ਉਹਨੇ ਕੋਈ ਨਹੀਂ ਜੇ ਪੱਕਾ। ਜੇ ਪੱਕੇ ਕੀਤੇ ਹੁੰਦੇ ਤੇ ਅੱਜ ਆਹ ਧੱਕੇ ਨਹੀਂ ਖਾਣੇ। ਬਾਰਿਸ਼ ਦਾ ਦਿਨ ਆ, ਮੀਂਹ ਕਣੀ ਦੇ ਵਿੱਚ ਵੀ ਬੰਦੇ ਸਾਡੇ ਆ ਬਾਹਰ ਬੈਠੇ ਨੇ। ਸੰਘਰਸ਼ ਵਾਲੇ ਬੰਦੇ ਨੇ, ਸੰਘਰਸ਼ ਦੇ ਲੋਕ ਨੇ, ਇਹਨਾਂ ਸੰਘਰਸ਼ ਵਾਲੇ ਰਾਹ ਤੇ ਤੁਰਨਾ ਵਾ। ਧੰਨਵਾਦ ਜੀ।
ਅੱਜ ਵੇਰਕਾ ਮਿਲਕ ਪਲਾਂਟ ਦੇ ਜਿਹੜੇ ਠੇਕਾ ਮੁਲਾਜ਼ਮ ਨੇ, ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਧਰਨੇ ਦੇ ਰਹੇ ਆ। ਔਰ ਧਰਨੇ ਕਿਉਂ ਦੇ ਰਹੇ ਆ? ਕਿਉਂਕਿ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਔਰ ਜੋ ਮੈਨੇਜਮੈਂਟ ਆ, ਉਹ ਇਹਨਾਂ ਨਾਲ ਜਿਹੜਾ ਵਾ ਬੜਾ ਧੱਕਾ ਕਰ ਰਹੀ ਆ। ਔਰ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਾਂ ਹੋਰ ਜਿਹੜੇ ਸਾਡੀਆਂ ਯੂਨੀਅਨ ਨੇ, ਉਹ ਇਹਨਾਂ ਦੀ ਸਪੋਰਟ ਵਾਸਤੇ ਆਏ ਨੇ ਔਰ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਕਿ ਜੋ ਉਹਨਾਂ ਦੀਆਂ ਹੱਕੀ ਮੰਗਾਂ ਨੇ, ਜੋ ਜਾਇਜ਼ ਮੰਗਾਂ ਨੇ, ਉਹ ਪਿਛਲੇ ਪੰਦਰਾਂ ਸਾਲ ਤੋਂ ਇਹ ਲਗਭਗ ਇਹਨਾਂ ਪਲਾਂਟਾਂ ਦੇ ਕੰਮ ਕਰ ਰਹੇ ਨੇ ਔਰ ਇਹਨਾਂ ਪਲਾਂਟਾਂ ਨੂੰ ਅਰਸ਼ ਤੋਂ ਫਰਸ਼ ਤੇ ਲੈ ਕੇ ਆਏ ਨੇ, ਤਰੱਕੀ ਦੇ ਵੱਲ ਲੈ ਕੇ ਆਏ ਨੇ। ਉਹਦੇ ਬਾਵਜੂਦ ਜਿਹੜਾ ਮੈਨੇਜਮੈਂਟ ਆ, ਆਪਦੇ ਮੋਟੇ ਮੋਟਾਪਾ ਮੋਟਾ ਜਿਹੜਾ ਵਾ ਮੁਨਾਫਾ ਕਮਾ ਰਹੀ ਆ ਔਰ ਮੁਲਾਜ਼ਮਾਂ ਦਾ ਧਿਆਨ ਨਹੀਂ ਰੱਖ ਰਹੀ। ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾ ਰਹੀਆਂ, ਉਹਨਾਂ ਨੂੰ ਸਹੀ ਤਨਖਾਹਾਂ ਨਹੀਂ ਮਿਲ ਰਹੀਆਂ। ਪਹਿਲੀ ਗੱਲ ਤੇ ਭਗਵੰਤ ਮਾਨ ਸਰਕਾਰ ਨੇ ਦੋ ਹਜ਼ਾਰ ਬਾਈ ਚ ਆਉਂਦੇ ਇਹ ਗੱਲ ਕਹੀ ਸੀ ਕਿ ਜਿੰਨੇ ਠੇਕਾ ਮੁਲਾਜ਼ਮ ਨੇ, ਉਹ ਸਾਰੇ ਪੱਕੇ ਕਰ ਦਿੱਤੇ ਜਾਣਗੇ। ਔਰ ਈਵਨ ਸਾਡੀਆਂ ਮੀਟਿੰਗਾਂ ਦੇ ਵਿੱਚ ਜਦੋਂ ਅਸੀਂ ਬਿਜਲੀ ਬੋਰਡ ਦਾ ਜਾਂ ਹੋਰ ਮਹਿਕਮਾ ਦਾ ਜ਼ਿਕਰ ਕੀਤਾ ਸੀਗਾ, ਉਹਦਾ ਕਹਿਣਾ ਸੀ ਕਿ ਠੇਕਾ ਸਿਸਟਮ ਖਤਮ ਕਰਕੇ ਆਪਾਂ ਪੱਕੀ ਭਰਤੀ ਕਰਾਂਗੇ। ਅੱਜ ਚਾਰ ਸਾਲ ਹੋਣ ਜਾ ਰਹੇ ਆ, ਸਰਕਾਰ ਵਾਸਤੇ ਇੱਕ ਸਾਲ ਰਹਿ ਗਿਆ ਵਾ।
ਪਹਿਲੀ ਗੱਲ, ਸਰਕਾਰ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਸਰਕਾਰ ਦੇ ਥੋੜੀ ਬਹੁਤੀ ਇਨਸਾਨੀਅਤ ਹੈ, ਆਪਣੇ ਪੰਜਾਬ ਦੇ ਲੋਕਾਂ ਦੇ ਵਾਸਤੇ ਉਹ ਕੋਈ ਕੰਮ ਕਰਨਾ ਚਾਹੁੰਦੀ ਆ, ਤੇ ਅੱਜ ਵੀ ਮੌਕਾ ਵਾ ਇੱਕ ਸਾਲ ਦਾ। ਜੋ ਮੰਗਾਂ ਲੋਕਾਂ ਦੀਆਂ ਹੈਗੀਆਂ ਨੇ ਕਿਸੇ ਮਹਿਕਮੇ ਦੇ, ਖਾਸ ਕਰਕੇ ਵੇਰਕਾ ਮਿਲਕ ਪਲਾਂਟ ਜਿਹੜਾ ਅੱਜ ਮੰਗਾਂ ਮੰਗ ਰਿਹਾ ਆਪਣੀ ਮੈਨੇਜਮੈਂਟ ਕੋਲੋਂ, ਅਸੀਂ ਚਾਹੁੰਦੇ ਹਾਂ ਕਿ ਉਹਨੂੰ ਪੂਰਾ ਕੀਤਾ ਜਾਵੇ। ਅਗਰ ਸਰਕਾਰ ਪੂਰਾ ਨਹੀਂ ਕਰਦੀ, ਜਿੰਨਾ ਚਿਰ ਸੰਘਰਸ਼ ਕਰਨਗੇ, ਸਾਡੀ ਸਪੋਰਟ ਜਿਹੜੀ ਆ ਇਹਨਾਂ ਨੂੰ ਹਮੇਸ਼ਾ ਨਾਲ ਰਹੂਗੀ। ਜਦੋਂ ਜਦੋਂ ਸਾਨੂੰ ਬੁਲਾਉਣਗੇ, ਉਦੋਂ ਉਦੋਂ ਵੀ ਸਾਡਾ ਜਿਹੜਾ ਕੇਡਰ ਆ ਜਾਂ ਅਸੀਂ ਆਪ ਵੀ ਜਿਹੜਾ ਵਾ ਇੱਥੇ ਹਾਜ਼ਰੀ ਜ਼ਰੂਰ ਭਰਾਂਗੇ। ਸੋ ਦੁਬਾਰਾ ਫਿਰ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ ਕਿ ਇਹ ਮੰਗਾਂ ਇਹਦੀਆਂ ਮੰਨੀਆਂ ਜਾਣ, ਜਿਹੜੀ ਕੋਈ ਮਹਿਕਮਾ ਵੀ ਭਗਵੰਤ ਮਾਨ ਦੇ ਕੋਲ ਹੀ ਆਏ ਜਿਹੜਾ ਮਿਲਕ ਪਲਾਂਟ ਵਾਲਾ ਵਾ। ਸੋ ਮੈਨੂੰ ਲੱਗਦਾ ਨਹੀਂ ਕਿਸੇ ਹੋਰ ਹੈਂਕੀ ਪੈਂਕੀ ਦੀ ਲੋੜ ਆ, ਸਿਰਫ ਸਿੱਧਾ ਉਹਨਾਂ ਨੇ ਆਰਡਰ ਕਰਨਾ ਵੀ ਆਹ ਜਿਹੜੀਆਂ ਮੰਗਾਂ ਦੀਆਂ ਮੰਨੀਆਂ ਜਾਣ, ਤਾਂ ਕਿ ਇਹ ਵੀ ਲੋਕ ਕੰਮ ਤੇ ਹੋਣ। ਅੱਜ ਦੇਖੋ, ਅੱਜ ਪ੍ਰੋਡਕਸ਼ਨ ਜਿਹੜੀ ਆ ਜ਼ੀਰੋ ਹੋ ਗਈ ਆ, ਅੰਦਰੋਂ ਜਿਹੜਾ ਸਮਾਨ ਨਿਕਲਣਾ ਬਾਹਰ ਬੰਦ ਹੋ ਗਿਆ। ਇਸ ਤਰ੍ਹਾਂ ਸਾਰੇ ਪੰਜਾਬ ਜਿਹੜਾ ਉਹ ਪਲਾਂਟਾਂ ਦਾ ਬੰਦ ਹੋ ਗਿਆ। ਇਹ ਵੀ ਇੱਕ ਜਿਹੜਾ ਕਿਹੜੀ ਗੱਲ ਆ ਕਿ ਕਾਰਪੋਰੇਟ ਜਿਹੜੇ ਪਲਾਂਟ ਨੇ ਉਹ ਚੱਲ ਰਹੇ ਨੇ ਔਰ ਆਪਣਾ ਸਰਕਾਰੀ ਪਲਾਂਟ ਜਿਹੜਾ ਬੰਦ ਪਿਆ ਵਾ। ਇਹ ਵੀ ਸਰਕਾਰ ਦੀ ਇਸ ਕਹਿੰਦੇ ਇੱਕ ਸੋਚੀ ਸਮਝੀ ਸਾਜ਼ਿਸ਼ ਆ ਕਿ ਇਹ ਪਲਾਂਟ ਫੇਲ ਕਰਕੇ ਪ੍ਰਾਈਵੇਟਾਂ ਨੂੰ ਜਿਹੜਾ ਵਾ ਵਧਾਵਾ।